ਅੰਮ੍ਰਿਤਸਰ ਦੇ ਹਲਕਾ ਪੂਰਵੀ ਦੀ ਵਾਰਡ ਨੰਬਰ ਛੱਬੀ ਦੇ ਇਲਾਕਾ ਕ੍ਰਿਸ਼ਨਾ ਨਗਰ ਦੇ ਗੁਰਦੁਆਰਾ ਨਾਨਕਸਰ ਦੇ ਨਜ਼ਦੀਕ ਰਹਿੰਦੇ ਲੋਕ ਇਲਾਕੇ ਵਿੱਚੋਂ ਲੰਘ ਰਹੀਆਂ ਹਾਈ ਵੋਲਟੇਜ ਦੀਆਂ ਤਾਰਾਂ ਅਤੇ ਸੀਵਰੇਜ ਪ੍ਰਣਾਲੀ ਠੀਕ ਨਾ ਹੋਣ ਕਾਰਨ ਬਹੁਤ ਪਰੇਸ਼ਾਨ ਹਨ। ਇਸ ਮੌਕੇ ਮੁਹੱਲਾ ਸੁਧਾਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਮਨ ਮਲਹੋਤਰਾ, ਮੈਡੀਕਲ ਕੈਂਪ ਵਾਲੇ ਨੀਰਜ ਚਾਵਲਾ, ਕੁਲਦੀਪ ਸਿੰਘ ਚੌਹਾਨ, ਸੁਨੀਤਾ ਸੰਧੂ ਅਤੇ ਨਿਰਮਲਜੀਤ ਕੌਰ ਨੇ ਇਲਾਕੇ ਦਾ ਦੌਰਾ ਕਰ ਇਲਾਕਾ ਵਾਸੀਆਂ ਨਾਲ ਮੁਲਾਕਾਤ ਕਰ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਕਿਹਾ ਕਿ ਇਸ ਇਲਾਕੇ ਵਿੱਚੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ ਅਤੇ ਤਾਰਾਂ ਦੇ ਲੱਗੇ ਹੋਏ ਜੋੜ ਵੀ ਬਹੁਤ ਕਮਜ਼ੋਰ ਹੋ ਚੁੱਕੇ ਹਨ, ਜਿਸ ਨਾਲ ਇਹ ਤਾਰਾਂ ਟੁੱਟਣ ਦਾ ਖਤਰਾ ਬਣਿਆ ਰਹਿੰਦਾ ਹੈ, ਜੋ ਇੱਥੇ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਉਹਨਾਂ ਦੱਸਿਆ ਕਿ ਇਲਾਕੇ ਵਿੱਚ ਸੀਵਰੇਜ ਪ੍ਰਣਾਲੀ ਦੀ ਵੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਬਾਹਰ ਗੰਦਗੀ ਫੈਲੀ ਰਹਿੰਦੀ ਹੈ, ਜਿਸ ਨਾਲ ਬਿਮਾਰੀਆਂ ਫੈਲ ਰਹੀਆਂ ਹਨ ਅਤੇ ਇੱਥੇ ਰਹਿੰਦੇ ਲੋਕਾਂ ਦਾ ਇੱਥੇ ਰਹਿਣਾ ਬਹੁਤ ਮੁਸ਼ਕਿਲ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਇੱਥੋਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਕਈ ਵਾਰ ਇਸ ਬਾਰੇ ਜਾਣੂ ਕਰਵਾਉਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਇਲਾਕੇ ਦੀਆਂ ਇਹਨਾਂ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਕਿਹਾ ਕਿ ਇਲਾਕੇ ਵਿੱਚ ਇਕੱਠਾ ਹੋਇਆ ਕੂੜਾ ਅਤੇ ਸੀਵਰੇਜ ਪ੍ਰਣਾਲੀ ਨੂੰ ਠੀਕ ਕਰਵਾਉਣ ਲਈ ਨਿਗਮ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ ਅਤੇ ਜੇਕਰ ਵੀ ਇੱਕ ਹਫ਼ਤੇ ਦੇ ਅੰਦਰ ਇਹਨਾਂ ਮੁਸ਼ਕਲਾਂ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਇਲਾਕਾ ਵਾਸੀਆਂ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਇਹ ਇਲਾਕਾ ਵਾਰਡ ਨੰਬਰ ਛੱਬੀ, ਕ੍ਰਿਸ਼ਨਾ ਨਗਰ ਪੰਜ ਨੰਬਰ ਗਲੀ, ਨਜ਼ਦੀਕ ਜੋੜਾ ਫਾਟਕ। ਇੱਥੋਂ ਦੇ ਇਲਾਕਾ ਨਿਵਾਸੀ ਜਿਹੜੇ ਆ ਨਰਕ ਦੀ ਜ਼ਿੰਦਗੀ ਜੀਣ ਤੇ ਮਜਬੂਰ ਨੇ। ਜਿੱਥੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੇ ਸੁੱਤਾ, ਉੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਸਮਾਂ ਆਉਣ ਤੇ ਜਿਹੜੀਆਂ ਰੋਟੀਆਂ ਸੇਕਦੀਆਂ। ਮੈਂ ਰਮਨ ਮਲਹੋਤਰਾ ਮੈਡੀਕਲ ਕੈਂਪ ਵਾਲੇ ਮੁਹੱਲਾ ਸੁਧਾਰ ਵੈਲਫੇਅਰ ਸੁਸਾਇਟੀ ਤੋਂ ਅਸੀਂ ਜਿਹੜੀ ਆ ਜਦੋਂ ਅਸੀਂ ਦੇਖਿਆ ਲੋਕੀ ਇੱਥੋਂ ਦੇ ਨਰਕ ਦੀ ਜ਼ਿੰਦਗੀ ਜੀ ਰਹੇ ਨੇ ਤੇ ਅਸੀਂ ਇਹਨਾਂ ਦਾ ਆ ਕੇ ਦੁੱਖ ਦਰਦ ਦੇਖਿਆ ਤੇ ਬਹੁਤ ਜ਼ਿਆਦਾ ਦੁੱਖ ਦਰਦ ਹੈ। ਜਿੱਥੇ ਪ੍ਰਸ਼ਾਸਨ ਦੇ ਝੂਠੇ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਚਿਕਨਗੁਨੀਆ ਦਾ ਪ੍ਰਬੰਧ ਕਰ ਲਿਆ, ਡੇਂਗੂ ਦਾ ਪ੍ਰਬੰਧ ਕਰ ਲਿਆ, ਇੱਥੇ ਆ ਕੇ ਤੁਸੀਂ ਗੰਦਗੀ ਦੇਖ ਸਕਦੇ ਜੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਾਰਿਸ਼ਾਂ ਪੈਣੀਆਂ ਤੇ ਕਿਸ ਤਰ੍ਹਾਂ ਇੱਥੇ ਡੇਂਗੂ ਦਾ ਲਾਵਾ ਜਦੋਂ ਇਕੱਠਾ ਹੋਣਾ ਤੇ ਇਲਾਕਾ ਨਿਵਾਸੀ ਜਿਹੜੇ ਆ ਉਹ ਤਰ੍ਹਾਂ ਤਰ੍ਹਾਂ ਦੇ ਰੋਗਾਂ ਦੇ ਨਾਲ ਪੀੜਿਤ ਹੋਣਗੇ। ਇਹ ਕੀ ਪ੍ਰਸ਼ਾਸਨ ਸੁੱਤਾ ਪਿਆ? ਇਹ ਜਿਹੜੀ ਗੰਦਗੀ ਹੈ, ਅਸੀਂ ਅਫਸਰਾਂ ਕੱਲ੍ਹ ਨਗਰ ਨਿਗਮ ਕਮਿਸ਼ਨਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਵਿਦਇਨ ਵੀਕ ਇਹਦਾ ਜੇ ਨਾ ਨਿਪਟਾਰਾ ਕੀਤਾ ਗਿਆ, ਇੱਥੇ ਰੋਜ਼ ਦੇ ਰੋਜ਼ ਪਾਣੀ ਇਕੱਠਾ ਹੁੰਦਾ, ਗੰਦਗੀ ਦੇ ਵਿੱਚ ਲੋਕੀ ਰਹਿੰਦੇ ਨੇ, ਗੰਦਗੀ ਦੇ ਵਿੱਚ ਖਾਂਦੇ ਨੇ ਤੇ ਗੰਦਗੀ ਦੇ ਵਿੱਚ ਹੀ ਸੌਂਦੇ ਨੇ। ਇਹਦਾ ਇੱਕ ਹਫ਼ਤੇ ਤੋਂ ਪਹਿਲਾਂ ਜੇ ਇਹਦਾ ਨਿਪਟਾਰਾ ਨਾ ਕੀਤਾ ਗਿਆ ਤੇ ਅਸੀਂ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜੇ ਆ ਧਰਨਾ ਲਗਾਇਆ ਜਾਏਗਾ। ਧਰਨਾ ਵੀ ਅਨਿਸ਼ਚਿਤਕਾਲੀਨ ਲਗਾਇਆ ਜਾਏਗਾ ਤਾਂ ਜੋ ਜਲਦ ਤੋਂ ਜਲਦ ਜਿਹੜੀ ਸਫਾਈ ਕੀਤੀ ਜਾਵੇ, ਸੀਵਰੇਜ ਦੀ ਜਿਹੜੀ ਗੰਦਗੀ ਹੈ ਉਹ ਬਿਲਕੁਲ ਠੀਕ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀ ਇੱਕ ਆਪਣਾ ਸਵਸੱਥ ਜੀਵਨ ਜਿਹੜਾ ਜੀ ਸਕਣ।
ਇਸ ਤੋਂ ਇਲਾਵਾ ਇੱਕ ਦੇਖਣ ਚ ਆਇਆ ਸਰ, ਇੱਥੇ ਦੇ ਜਿਹੜੀ ਇੱਕ ਬੜੀ ਵੱਡੀ ਇੱਕ ਲੋਕਾਂ ਲਈ ਖਤਰਾ ਹੈ ਵੀ ਜਿਹੜੇ ਪੁਰਾਣੇ ਤਾਰਾਂ ਨੇ ਹਾਈ ਵੋਲਟੇਜ, ਉਹਨਾਂ ਦਾ ਵੀ ਬੜਾ ਮਾੜਾ ਹਾਲ ਹੈ ਜੀ।
ਦੇਖੋ, ਮੈਂ ਜਿੱਥੇ ਪ- ਸਰਕਾਰਾਂ ਦਾਅਵੇ ਕਰਦੀਆਂ ਵੀ ਅਸੀਂ ਇਹ ਕਰਤਾ, ਉਸੇ ਉਹ ਕਰਤਾ, ਇੱਥੇ ਦੇਖੋ ਇੱਕ ਕਿਸਮ ਦੀ ਜਿਹੜੀ ਹੈ ਖਤਰਾ ਜਿਹੜਾ ਹੈਗਾ ਸਾਡੇ ਸਿਰਾਂ ਤੇ ਮੰਡਰਾ ਰਿਹਾ। ਤੁਸੀਂ ਦੇਖਿਆ ਵਾ, ਇੱਕ ਤਾਰਾਂ, ਹਾਈ ਵੋਲਟੇਜ ਤਾਰਾਂ ਦੀ ਜੋੜ ਪਾ ਪਾ ਕੇ ਜਿਹੜਾ ਦੇਖੋ ਸਰਕਾਰ ਕੋਲ ਆਪਣਾ ਇੰਨਾ ਕੁ ਮਤਲਬ ਮਾੜਾ ਹਾਲ ਹੋ ਚੁੱਕਾ ਹੈ, ਦੋ ਦੋ ਫੁੱਟ ਦੇ ਡਿਫਰੈਂਸ ਦੇ ਉੱਪਰ ਜਿਹੜੀ ਜੋੜ ਪਾ ਪਾ ਕੇ ਜਿਹੜੀ ਆ ਉਹ ਤਾਰ ਹਾਈ ਵੋਲਟੇਜ ਜੋੜੀ ਆ ਤੇ ਥੱਲਿਓਂ ਗੁਰਦੁਆਰਾ ਸਾਹਿਬ ਦਾ ਰਸਤਾ ਜਾ ਰਿਹਾ ਵਾ, ਅ, ਲੋਕਾਂ ਦਾ ਜਾ ਰਿਹਾ ਤੇ ਨਾਲ ਦੇ ਨਾਲ ਲੋਕਾਂ ਦੇ ਘਰ ਨੇ। ਕਿੰਨੀ ਖਤਰੇ ਦੀ ਜਿਹੜੀ ਜ਼ਿੰਦਗੀ ਜੀ ਰਹੇ। ਇਹ ਪ੍ਰਸ਼ਾਸਨ ਵੀ ਜਿਹੜਾ ਹੈਗਾ ਕੁੰਭਕਰਨ ਦੀ ਨੀਂਦ ਤੇ ਸੁੱਤਾ ਪਿਆ ਵਾ। ਸਰਕਾਰਾਂ ਨਾਲ ਸਮਝੌਤਾ ਕੀਤਾ ਜਾ ਸਕਦਾ, ਸਰਕਾਰਾਂ ਦੀ ਮਦਦ ਕੀਤੀ ਜਾ ਸਕਦੀ ਹੈ। ਸਮਾਜਿਕ ਸੰਸਥਾਵਾਂ ਜਿਹੜੀਆਂ ਇਸੇ ਕੰਮ ਨੂੰ ਬਣੀਆਂ ਵੀ ਸਰਕਾਰਾਂ ਕੋਲ ਜੇ ਸਾਧਨ ਘੱਟ ਆ ਤਾਂ ਅਸੀਂ ਮਿਲ ਜੁਲ ਕੇ ਉਹਨਾਂ ਦੀ ਹੈਲਪ ਕਰੀਏ, ਤਾਂ ਜੋ ਜਿਹੜੇ ਇਲਾਕਾ ਨਿਵਾਸੀ ਆ ਅਸੀਂ ਉਹਨਾਂ ਨੂੰ ਨਿਆਂ ਤੇ ਦਵਾ ਸਕੀਏ, ਉਹਨਾਂ ਨੂੰ ਅਸੀਂ ਸਵਸਥ ਜੀਵਨ ਤੇ ਦੇ ਸਕੀਏ, ਉਹਨਾਂ ਦੇ ਸਿਰ ਤੇ ਜਿਹੜਾ ਮ- ਮ- ਖ- ਖਤਰਾ ਮੰਡਰਾ ਰਿਹਾ ਤਾਰਾਂ ਦਾ, ਉਹਨਾਂ ਨੂੰ ਅਸੀਂ ਦੂਰ ਕਰ ਸਕੀਏ।
ਉਹਨਾਂ ਨੂੰ ਫੋਨ ਕੀਤਾ ਗਿਆ, ਹਰ ਲੇਡੀਜ਼ ਨੇ ਫੋਨ ਕੀਤਾ ਹੈ ਕਿ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਗੰਦਗੀ ਆ ਮੈਡਮ, ਸਾਡੇ ਬੱਚੇ ਖੇਡਦੇ ਆ। ਇਹ ਲੇਡੀਜ਼ ਇੰਨੇ ਜੋਗੀਆਂ ਨਹੀਂ ਹੈ ਕਿ ਜਿਹੜੀਆਂ ਇਹਦੇ ਦਫ਼ਤਰ ਜਾਣਗੇ। ਲੇਡੀਜ਼ ਸੌ ਰੁਪਇਆ ਕਿਰਾਇਆ ਖਰਚ ਕੇ ਜਾਣ, ਫਿਰ ਕੰਮ ਹੋਏ। ਇਹ ਨੇਤਾ ਨਹੀਂ ਇਸ ਗਲੀ ਦੀ। ਆਂਦੀ ਹੈ ਟੌਰ ਨਾ ਮੇਨ ਬਾਜ਼ਾਰ ਚੋਂ ਗੱਡੀ 'ਚ ਗਾਂਹ ਜਾਂਦੀ ਹੈ, ਜਨਾਨੀ ਦੀ ਗੱਲ ਨਹੀਂ ਸੁਣਦੀ, ਸੁਣਨੀ ਬੰਦੀ ਨਹੀਂ ਆ। ਤੂੰ ਇਸ ਗਲੀ ਦੀ ਮੋਹਤਬਾਰ ਹੈ। ਇਲਾਕਾ ਨਿਵਾਸੀ ਇਹ ਮੰਗ ਕਰਦਾ ਕਿ ਸਾਡੇ ਇਲਾਕੇ ਦੀ ਸਫਾਈ ਹੋਣੀ ਚਾਹੀਦੀ ਆ।